ਤੁਹਾਡੇ ਸਾਰਿਆਂ ਵਾਸਤੇ ਤੁਹਾਡੇ ਏਰੀਆ ਚੋਂ ਤੁਹਾਡੇ ਇਲਾਕੇ ਦੀਆਂ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚੇ ਹਾਂ। bullet ਦੇਖੋਗੇ, ਗੱਡੀਆਂ ਦੇਖੋਗੇ, ਤੁਹਾਨੂੰ ਰੇਟ ਬਹੁਤ ਵਧੀਆ ਲੱਗਣਗੇ ਤੇ ਗੱਡੀਆਂ ਵੀ ਤੇ ਮਸ਼ੀਨਰੀਆਂ bullet ਤੁਹਾਨੂੰ ਚੰਗੇ ਲੱਗਣਗੇ ਜੀ। ਤੇ ਗੱਲ ਆਪਾਂ ਪੂਰੀ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਸਾਰੇ ਜਣੇ ਨੋਟ ਕਰ ਲਓ ਜੀ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਈ ਮਸ਼ੀਨਰੀ ਹੈ, ਕੋਈ ਗੱਡੀ ਹੈ, ਮੋਟਰਸਾਈਕਲ ਹੈ, ਜਾਂ ਇਹਨਾਂ ਤੋਂ ਇਲਾਵਾ ਤੁਹਾਡੇ ਕੋਲੇ ਕੋਠੀ ਹੈ, ਘਰ ਹੈ, ਮਕਾਨ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਇੱਕ ਵੀਡੀਓ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਐਡ ਫਰੀ ਚ ਕਰਵਾ ਸਕਦੇ ਹੋ ਜੀ। ਹੁਣ ਆਪਾਂ ਵੀਡੀਓ ਦੀ ਗੱਲ ਕਰਦੇ ਹਾਂ ਸ਼ੁਰੂ। ਆਪਣੇ ਕੋਲੇ ਜਿਹੜੀ ਪਹਿਲੀ ਗੱਡੀ ਪਹੁੰਚੀ ਆ, ਮਾਲਕ ਨੇ ਆਪਣੇ ਕੋਲੇ alto L X I ਕਾਲੇ ਰੰਗ ਦੀ ਪਹੁੰਚਾਈ ਆ, sale ਕਰਨੀ ਹੈ ਇਹਨਾਂ ਨੇ। ਵੀਡੀਓ ਇਹਨਾਂ ਨੇ ਬਹੁਤ ਚੰਗੀ ਬਣਾ ਕੇ ਭੇਜੀ ਆ, ਅੰਦਰੋਂ ਬਹੁਤ ਜ਼ਿਆਦਾ ਵਧੀਆ ਗੱਡੀ ਪਈ ਆ, ਬਹੁਤ ਜ਼ਿਆਦਾ ਸੰਭਾਲ ਦੇ ਵਿੱਚ ਮਾਲਕ ਨੇ ਗੱਡੀ ਰੱਖੀ ਹੋਈ ਆ। ਅਠਾਸੀ ਹਜ਼ਾਰ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ, ਮੋਗਾ ਮਾਲਕ ਦਾ ਏਰੀਆ 'ਚ। ਗੱਡੀ ਤੁਸੀਂ ਦੇਖੋਗੇ ਤੁਹਾਨੂੰ ਜਾਣਸਾਰ ਪਸੰਦ ਆ ਜੂਗੀ, ਕਿਉਂਕਿ ਗੱਡੀ ਬਹੁਤ ਵਧੀਆ ਸੀ। ਮਾਡਲ ਦੋ ਹਜ਼ਾਰ ਛੇ ਜ਼ਰੂਰ ਆ, ਪਰ ਗੱਡੀ ਦੀ ਕੰਡੀਸ਼ਨ, ਹਾਲਤ ਗੱਡੀ ਦੀ ਬਹੁਤ ਵਧੀਆ ਪੂਰੀ ਮਾਲਕ ਨੇ ਸ਼ੌਂਕ ਨਾਲ। ਦੇਖੋ ਤੁਸੀਂ ਟਾਇਰਾਂ 'ਚ ਅਲਾਈ ਲੱਗੇ ਹੋਏ ਆ, ਟਾਇਰ ਵੀ ਠੀਕ ਪਏ ਨੇ। ਗੱਡੀ ਦਾ ਜਿਹੜਾ ਓਨਰ ਹੈ ਸੈਕਿੰਡ ਹੈ ਜੀ, ਸੈਕਿੰਡ ਓਨਰ ਗੱਡੀ ਆ, ਐਲ ਐਕਸ ਆਈ ਆ। ਬਾਕੀ ਤੁਹਾਡੇ ਸਾਹਮਣੇ ਗੱਡੀ ਆ, ਚਾਰੇ ਪਾਸੋਂ ਫੋਟੋਆਂ ਚੱਲ ਰਹੀਆਂ। ਜੇ ਕਿਸੇ ਨੂੰ ਪਸੰਦ ਆਈ ਹੋਵੇ ਤਾਂ ਮਾਲਕ ਦੇ ਏਰੀਆ 'ਚ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਕੋਈ ਗੱਲ ਕਰਨੀ ਹੈ ਤਾਂ ਮਾਲਕ ਨਾਲ ਗੱਲ ਕਰ ਸਕਦੇ ਹੋ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਰੱਖਿਆ ਜੀ। ਨੰਬਰ ਹੈ ਇਹਨਾਂ ਦਾ ਨੱਬੇ ਪੰਜ ਸੌ ਇਕਾਹਠ ਉਨਾਸੀ ਨੌ ਸੌ ਸਤਾਰਾਂ। ਜਿਹੜੀ ਸੈਕਿੰਡ ਗੱਡੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ, ਆਪਣੇ ਕੋਲੇ ਸਵਿਫਟ ਡਿਜ਼ਾਇਰ ਗੱਡੀ ਮਾਲਕ ਨੇ ਭੇਜੀ ਆ ਵੇਚਣ ਵਾਸਤੇ। ਜਿਹੜੀ ਗੱਡੀ ਆ ਪੰਜਾਬ ਨੰਬਰ ਹੈ ਜੀ, ਨੰਬਰ ਪਲੇਟਾਂ ਸਰਕਾਰੀ ਆਪਾਂ ਨੂੰ ਮਿਲ ਜਾਣਗੀਆਂ। ਗੱਡੀ ਖੜੀ ਆ ਬਰਨਾਲੇ ਏਰੀਆ 'ਚ। ਡਿਮਾਂਡ ਤਿੰਨ ਲੱਖ ਪੰਦਰਾਂ ਹਜ਼ਾਰ ਮਾਲਕ ਨੇ ਲਾ ਕੇ ਭੇਜੀ ਹੈ। Swift Dzire Z D I top model ਤੇ ਬਾਰਾਂ ਮਾਡਲ ਹੈ। ਗੱਡੀ ਸੈਕਿੰਡ ਓਨਰ ਹੈ ਜੀ। ਤਿੰਨ ਪੰਦਰਾਂ ਡਿਮਾਂਡ ਆ, ਤੁਹਾਨੂੰ ਮੈਂ ਦੱਸ ਹੀ ਦਿੱਤਾ। ਟਾਇਰ ਬਹੁਤ ਵਧੀਆ ਨੇ, ਬਹੁਤ ਸਹੀ ਗੱਡੀ ਹੈ। ਇੰਜਣ ਗੇਅਰ ਵੱਲੋਂ ਕੋਈ ਨੁਕਸ ਨਹੀਂ, ਰੰਗ ਸਾਰਾ ਜੈਨੂਅਨ ਹੈ, ਮਾਲਕ ਨੇ ਦੱਸਿਆ। ਸਾਰਾ ਕੁਝ ਬਹੁਤ ਵਧੀਆ ਜੀ, ਟਾਇਰ ਬਹੁਤ ਵਧੀਆ ਨੇ, ਸਾਰਾ ਕੁਝ ਹੀ ਏਸੀ ਹੀਟਰ ਵਗੈਰਾ ਵਰਕਿੰਗ 'ਚ ਹੈ। ਬਾਕੀ ਤੁਸੀਂ ਜਾ ਕੇ ਦੇਖਣੀ ਹੋਵੇ ਆਪਦੀਆਂ ਅੱਖਾਂ ਨਾਲ ਦੇਖੋਗੇ, ਗੱਡੀ ਨੂੰ ਚਲਾ ਕੇ ਦੇਖੋਗੇ, ਤੁਹਾਨੂੰ ਹੋਰ ਵੀ ਜ਼ਿਆਦਾ ਵਧੀਆ ਗੱਡੀ ਲੱਗੂਗੀ, ਕਿਉਂਕਿ ਫੋਟੋਆਂ 'ਚ ਗੱਲ ਹੋਰ ਹੁੰਦੀ ਹੈ, ਜਦੋਂ ਆਪਾਂ ਜਾ ਕੇ ਦੇਖਾਂਗੇ, ਆਪਦੀ ਤਸੱਲੀ ਕਰਾਂਗੇ ਪੂਰੀ, ਉਦੋਂ ਗੱਲ ਹੋਰ ਹੁੰਦੀ ਹੈ ਜੀ। ਨੰਬਰ ਮਾਲਕ ਦਾ ਆਪਾਂ ਸਕਰੀਨ ਤੇ ਦੇ ਰੱਖਿਆ, ਜਿਨ੍ਹਾਂ ਦੀ ਗੱਡੀ ਆ, ਜਿਹੜੇ ਮਾਲਕ ਨੇ ਆਪ, ਅਠਾਨਵੇਂ ਸੱਤ ਸੌ ਪੈਂਹਠ ਤਿਹੱਤਰ ਚਾਰ ਸੌ ਪੈਂਹਠ ਆਹ ਮਾਲਕ ਦਾ ਨੰਬਰ ਹੈ ਜੀ। ਜਿਹੜੀ ਤੀਸਰੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਸਵਿਫਟ ਹੈ ਜੀ, ਚਿੱਟੇ ਰੰਗ ਦੀ ਸਵਿਫਟ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਗੱਡੀ ਮਾਲਕ ਨੇ ਬਹੁਤ ਸਹੀ ਰੱਖੀ ਹੋਈ ਹੈ, ਨੰਬਰ ਦਿੱਲੀ ਜ਼ਰੂਰ ਹੈ, ਪਰ ਗੱਡੀ ਮਾਲਕ ਦੇ ਘਰੇ ਖੜੀ ਹੈ, ਮਾਲਕ ਦੀ ਪਰਸਨਲ ਰੱਖੀ ਹੋਈ ਗੱਡੀ ਹੈ ਤੇ ਜਿਹੜੀ ਆਰ ਸੀ ਹੈ ਉਹ ਚਿੱਪ ਵਾਲੀ ਹੈ। ਗੱਡੀ ਦਾ ਮਾਡਲ ਆਪਾਂ ਨੂੰ ਦੋ ਹਜ਼ਾਰ ਨੌ ਮਿਲ ਜੂਗਾ। ਇਹਨਾਂ ਦਾ ਜਿਹੜਾ ਪਿੰਡ ਹੈ ਕੋਠੇ ਛੱਤ ਵਾਲਾ ਜੀ, ਜਾ ਕੇ ਦੇਖ ਸਕਦੇ ਹੋ, ਕੋਠੇ ਛੱਤ ਵਾਲਾ ਇਹੋ ਜਿਹਾ ਕੋਈ ਪਿੰਡ ਹੈ ਜੀ। ਬਾਕੀ ਤੁਸੀਂ ਮਾਲਕ ਨਾਲ ਗੱਲ ਕਰ ਲਿਓ। ਤੇ ਡਿਸਟ੍ਰਿਕਟ ਆ ਡਿਸਟ੍ਰਿਕਟ ਨਹੀਂ, ਡੀਜ਼ਲ ਵਰਜਨ ਹੈ ਜੀ ਤੇ ਸਵਿਫਟ ਵੀ ਡੀ ਆਈ ਗੱਡੀ ਹੈ ਜੀ। ਬਾਕੀ ਡਿਸਟ੍ਰਿਕਟ ਕਿਹੜੀ ਲੱਗਦੀ ਹੈ ਉਹ ਤੁਸੀਂ ਫੋਨ ਕਰਕੇ ਆਪੇ ਪੁੱਛ ਲਿਓ। ਮਾਲਕ ਨੇ ਡਿਮਾਂਡ ਇੱਕ ਲੱਖ ਸੱਠ ਹਜ਼ਾਰ ਲਾ ਕੇ ਭੇਜੀ ਆ ਤੇ ਮਾਲਕ ਕਹਿੰਦੇ ਸੀਗੇ ਲੈਸ ਵੈਸ ਕਰ ਲਾਂਗੇ, ਮੌਕੇ ਤੇ ਹੋ ਜਾਊਗਾ। ਤੇ ਮਾਲਕ ਨੇ ਕਿਹਾ ਸਾਰੀ ਗੱਡੀ ਓਰੀਜਨਲ ਹੈ, ਕੋਈ ਕਿਸੇ ਪਾਸੋਂ ਰੰਗ ਨਹੀਂ ਹੋਈ ਮਾੜੀ ਜਿਹੀ ਵੀ। ਬਾਕੀ ਤੁਸੀਂ ਮਾਲਕ ਨਾਲ ਗੱਲ ਕਰੋਗੇ, ਤੁਹਾਨੂੰ ਸਾਰਾ ਕੁਝ ਮਾਲਕ ਦੱਸ ਦੇਣਗੇ। ਬਾਕੀ ਤੁਹਾਨੂੰ ਤਸੱਲੀ ਹੋ ਜਾਊਗੀ ਜਾ ਕੇ, ਤੁਸੀਂ ਜਾ ਕੇ ਗੱਡੀ ਨੂੰ ਦੇਖੋਗੇ ਜਦੋਂ। ਮਾਲਕ ਨੇ ਕਿਹਾ ਵੀ ਵਧੀਆ ਰੱਖੀ ਹੋਈ ਆ, ਪਰਸਨਲ ਗੱਡੀ ਆ। ਜੇ ਆਪਾਂ ਅੰਦਰੋਂ ਗੱਲ ਕਰੀਏ, ਮਾਲਕ ਨੇ ਕਿਹਾ ਵੀ ਸੀਟ ਕਵਰ ਵਧੀਆ ਪਵਾ ਰੱਖਿਆ, ਮੈਟਿੰਗ ਵਧੀਆ ਕਰਵਾ ਰੱਖੀ ਆ। ਹੋਰ ਤਾਂ ਕੀ ਹੁੰਦਾ ਜੀ, ਬਸ ਇੰਨਾ ਹੀ ਹੁੰਦਾ। ਬਾਕੀ ਸਰਵਿਸ ਸੁਰਵਿਸ ਵਧੀਆ ਹੋਈ ਆ। ਤੇ ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਦਾ ਨੰਬਰ ਆਪਾਂ ਦੇ ਰੱਖਿਆ ਸਕਰੀਨ ਤੇ, ਉਨਾਨਵੇਂ ਛੇ ਸੌ ਉਨਾਨਵੇਂ ਜ਼ੀਰੋ ਸੰਤਾਲੀ ਸੰਤਾਲੀ। ਮਾਲਕ ਨਾਲ ਗੱਲ ਜ਼ਰੂਰ ਕਰ ਲਿਓ ਜੇ ਤੁਸੀਂ ਗੱਡੀ ਆਹ ਖਰੀਦਣਾ ਜੇ ਚਾਹੁੰਦੇ ਹੋ ਜੀ। ਸਵਿਫਟ ਗੱਡੀ ਦੀ ਗੱਲ ਹੋਈ ਜੀ ਪੂਰੀ ਤੇ ਗੱਲਬਾਤ ਆਪਾਂ ਪੂਰੀ ਕਰਾਂਗੇ। ਅੱਗੇ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਖੜੀਆਂ, ਆਪਣਾ bullet ਵੀ ਪਿਆ, ਇੱਕ ਅੱਗੇ ਹੋਰ ਗੱਡੀ ਹੈ ਤੇ ਇੱਕ ਮੋਟਰਸਾਈਕਲ ਵੀ ਹੈ ਜੀ। ਪੂਰੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਜਿੰਨੇ ਤੁਸੀਂ ਦੇਖ ਰਹੇ ਹੋ ਆਪਣੇ ਚੈਨਲ ਦਾ ਜਿਹੜਾ ਹੈਲਪਲਾਈਨ ਨੰਬਰ ਹੈ, WhatsApp number ਹੈ, ਉਹ ਸਾਰੇ ਜਣੇ ਨੋਟ ਕਰ ਲਓ। ਆਪਾਂ ਨੀਚੇ ਦੇ ਵੀ ਰੱਖਿਆ ਜੀ ਨੰਬਰ ਆਪਣਾ ਅੱਠ ਅੱਠ ਇੱਕ ਚਾਰ ਚਾਲੀ ਅੱਠ ਤੀਹ ਸੱਤ ਸੌ ਚੌਂਹਠ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਤੁਹਾਡੇ ਕੋਲੇ ਵੇਚਣ ਵਾਸਤੇ ਕੋਠੀ, ਘਰ, ਮਕਾਨ, ਹਵੇਲੀ, ਮਹਿਲ ਕੁਛ ਵੀ ਹੈ ਜੀ, ਜਾਂ ਫਿਰ ਗੱਡੀ ਆ, ਤੁਸੀਂ ਆਪਣੇ ਕੋਲੇ ਭੇਜ ਕੇ ਐਡ ਕਰਵਾ ਸਕਦੇ ਹੋ। ਐਡ ਵਾਸਤੇ ਆਪਣੇ ਕੋਲ ਇੱਕ ਤਾਂ ਵੀਡੀਓ ਬਣਾ ਕੇ ਭੇਜ ਦਿਓ, ਪੂਰੀ ਜਾਣਕਾਰੀ ਭੇਜ ਦਿਓ, ਪੰਜ ਤੋਂ ਸੱਤ ਫੋਟੋਆਂ ਭੇਜ ਦਿਓ ਤੇ ਆਪਾਂ ਜਲਦੀ ਤੋਂ ਜਲਦੀ ਐਡ ਲਗਾ ਦੇਵਾਂਗੇ ਜੀ। ਕੋਈ ਆਪਣਾ ਕਮਿਸ਼ਨ ਖਰਚਾ ਵਰਚਾ ਕਿਸੇ ਤਰ੍ਹਾਂ ਦਾ ਕੁਝ ਵੀ ਨਹੀਂ ਹੁੰਦਾ, ਫਰੀ ਦੇ ਵਿੱਚ ਆਪਣਾ ਸਾਰਾ ਕੰਮ ਹੈ ਜੀ। ਬਾਕੀ ਜਿੰਨੇ ਤੁਸੀਂ ਆਏ ਹੋ ਜੀ ਪਹਿਲੀ ਵਾਰ, ਨਾਲ ਦੀ ਨਾਲ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਬਸਕ੍ਰਾਈਬ ਸਾਰੇ ਜਣੇ ਜ਼ਰੂਰ ਕਰ ਦਿਓ, ਕਿਉਂਕਿ ਜਦੋਂ ਆਪਾਂ ਸਬਸਕ੍ਰਾਈਬ ਕਰ ਲਵਾਂਗੇ ਤਾਂ ਉਹ ਤੋਂ ਬਾਅਦ ਜਦੋਂ ਨਵੀਂ ਵੀਡੀਓ ਮੈਂ ਪਾਊਂਗਾ ਤਾਂ ਤੁਹਾਡੇ ਕੋਲੇ ਉਸੇ ਵੇਲੇ ਮੈਸੇਜ ਪਹੁੰਚ ਜੂਗਾ ਵੀ ਮੈਂ ਨਵੀਂ ਵੀਡੀਓ ਪਾ ਲਈ, ਤੁਸੀਂ ਚੈੱਕ ਕਰ ਲਓ ਜੀ। ਤੇ ਆਪਾਂ ਮਸ਼ੀਨਰੀਆਂ, bullet, ਕੋਠੀ, ਮਕਾਨ, ਹਰ ਚੀਜ਼ ਆਪਾਂ ਡੇਲੀ ਲੈ ਕੇ ਪਹੁੰਚਦੇ ਰਹਿੰਦੇ ਹਾਂ ਜੀ ਅਲੱਗ-ਅਲੱਗ ਏਰੀਏ ਚੋਂ। ਤੁਸੀਂ ਕਮੈਂਟ ਵੀ ਕਰ ਦਿਓ, ਤੁਹਾਡੇ ਵਾਸਤੇ ਤੁਹਾਡੀ ਸਪੈਸ਼ਲ ਵੀਡੀਓ ਆਪਾਂ ਲੈ ਕੇ ਪਹੁੰਚਾਂਗੇ ਜੀ। ਹੁਣ ਆਪਾਂ ਗੱਲ ਕਰਾਂਗੇ ਆਪਣੇ ਕੋਲੇ ਜਿਹੜੀ ਗੱਡੀ ਮਾਲਕ ਨੇ ਭੇਜੀ ਹੋਈ ਹੈ, ਦੋ ਹਜ਼ਾਰ ਪੰਜ ਮਾਡਲ alto ਭੇਜ ਰੱਖੀ ਹੈ ਇਹਨਾਂ ਨੇ, ਬਰਨਾਲਾ ਮਾਲਕ ਦਾ ਏਰੀਆ ਤੇ ਪੈਂਹਠ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਪਾਈ ਹੈ। ਗੱਡੀ ਤੁਹਾਡੇ ਸਾਹਮਣੇ ਹੈ, ਅੰਦਰੋਂ ਵੀ ਠੀਕ ਹੈ, ਬਾਹਰੋਂ ਵੀ ਠੀਕ ਹੈ। ਬਾਕੀ ਇੰਜਣ ਗੇਅਰ ਵੱਲੋਂ ਕੋਈ ਨੁਕਸ ਨਹੀਂ, ਬਾਡੀ ਲਾਈਨ ਵੀ ਠੀਕ ਪਈ ਹੈ। ਮਾਲਕ ਨੇ ਦੱਸਿਆ ਵੀ ਗੱਡੀ ਬਹੁਤ ਵਧੀਆ, ਬਹੁਤ ਵਧੀਆ ਚੱਲੀ ਹੋਈ ਹੈ ਤੇ ਵਧੀਆ ਰੱਖੀ ਹੋਈ ਹੈ। ਬਾਕੀ ਕੰਡੀਸ਼ਨ ਤੁਸੀਂ ਦੇਖ ਰਹੇ ਹੋ, ਬਾਕੀ ਤੁਸੀਂ ਜਾ ਕੇ ਦੇਖ ਲਿਓ ਮੌਕੇ ਤੇ, ਪਤਾ ਲੱਗ ਜੂਗਾ ਤੁਹਾਨੂੰ ਕਿਵੇਂ ਗੱਡੀ ਹੈ। ਸਟਾਰਟ ਕਰਕੇ ਦੇਖੋਗੇ, ਟਰਾਈ ਲਾਉਂਗੇ ਜਦੋਂ, ਗੱਡੀ ਆਪ ਹੀ ਦੱਸ ਦੂਗੀ। ਠੀਕ ਹੈ ਜੀ। ਬਾਕੀ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਰੱਖਿਆ, ਜਿਨ੍ਹਾਂ ਦੀ ਗੱਡੀ ਆ, ਬਾਹਠ ਤਿੰਨ ਸੌ ਛਿਆਨਵੇਂ ਜ਼ੀਰੋ ਚੁਤਾਲੀ।
ਸੱਤਰ। ਇਸ ਨੰਬਰ ਤੇ ਗੱਲ ਕਰ ਲਿਓ ਜ਼ਰੂਰ। ਹੁਣ ਆਪਾਂ ਇੱਕ ਤੁਹਾਡੇ ਖਾਤਰ bullet ਲੈ ਕੇ ਪਹੁੰਚੇ ਜੀ। ਕਈ ਦਿਨਾਂ ਦੀ ਡਿਮਾਂਡ ਬਹੁਤ ਜ਼ਿਆਦਾ ਆ ਰਹੀ ਹੈ bullet ਵਾਸਤੇ, ਲੈ ਕੇ ਆਪਾਂ ਤੁਹਾਡੇ ਖਾਤਰ bullet ਪਹੁੰਚੇ ਹਾਂ। ਜਿਹੜਾ bullet ਆ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਸਮਾਣਾ ਮਾਲਕ ਦਾ ਏਰੀਆ ਹੈ। bullet ਬਹੁਤ ਵਧੀਆ, ਪੰਜਾਬ ਨੰਬਰ ਹੈ ਤੇ ਸਾਰਾ ਜੈਨੂਅਨ ਹੈ ਜੀ, ਕੋਈ ਪਾਰਟ ਚੇਂਜ ਨਹੀਂ ਹੋਇਆ, ਕੋਈ ਡੈਮੇਜ ਨਹੀਂ, ਕੋਈ ਡਿੱਗਿਆ ਨਹੀਂ, ਕੋਈ ਐਕਸੀਡੈਂਟਡ ਨਹੀਂ, ਬਹੁਤ ਵਧੀਆ ਜੀ। ਚੌਦਾਂ ਮਾਡਲ ਹੈ, ਸਰਵਿਸ ਨਵੀਂ ਹੋਈ ਆ, ਮਾਲਕ ਨੇ ਸਾਰਾ ਕੁਝ ਦੱਸਿਆ ਤੇ ਰੇਟ ਇੱਕ ਪੈਂਤੀ ਮਾਲਕ ਨੇ ਆਪਣੇ ਕੋਲੇ ਲਾ ਕੇ ਭੇਜਿਆ। ਬਾਕੀ ਮਾਲਕ ਨੇ ਕਿਹਾ ਰੇਟ ਉੱਪਰ ਨੀਚੇ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਤੁਸੀਂ ਜਾ ਕੇ ਦੇਖਣਾ ਹੋਵੇ, ਕਿਸੇ ਨੇ ਜਾ ਕੇ ਦੇਖਣਾ ਹੋਵੇ, ਕਿਸੇ ਮੇਰੇ ਭਰਾ ਨੇ, ਮੇਰੇ ਵੱਡੇ ਬਜ਼ੁਰਗ ਨੇ, ਕਿਸੇ ਨੇ ਵੀ ਚੈੱਕ ਕਰਨਾ ਹੋਵੇ, ਚਲਾ ਕੇ ਦੇਖਣਾ ਹੋਵੇ, ਸਟਾਰਟ ਕਰਕੇ ਦੇਖਣਾ ਹੋਵੇ, ਟਰਾਈ ਲੈਣੀ ਹੋਵੇ ਤਾਂ ਮਾਲਕ ਨਾਲ ਗੱਲ ਕਰ ਸਕਦੇ ਹੋ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਹੀ ਦਿੱਤਾ ਜੀ, ਨੰਬਰ ਅਠਾਨਵੇਂ ਇੱਕ ਸੌ ਚੁਤਾਲੀ ਇਕਾਹਠ ਇੱਕ ਸੌ ਛਪੰਜਾ ਜੀ। ਤੇ ਸੈਕਿੰਡ ਜਿਹੜਾ ਆਪਾਂ ਮੋਟਰਸਾਈਕਲ ਲੈ ਕੇ ਪਹੁੰਚੇ ਹਾਂ ਜੀ, ਤੁਸੀਂ ਜਿਵੇਂ ਕਿ ਦੇਖ ਰਹੇ ਹੋ ਸਿਟੀ ਸੌ ਆਪਾਂ ਲੈ ਕੇ ਪਹੁੰਚੇ ਹਾਂ। ਜਿਹੜਾ ਆਹ ਮੋਟਰਸਾਈਕਲ ਹੈ, ਜਿਹੜਾ ਪਿੱਛੇ ਤੁਸੀਂ bullet ਦੇਖਿਆ ਉਹਨਾਂ ਦਾ ਹੀ ਹੈ ਜੀ। ਉਹਨਾਂ ਕੋਲੇ bullet ਵੀ ਹੈ ਤੇ ਆਹ ਸਿਟੀ ਸੌ ਵੀ ਹੈ, ਦੋਵੇਂ sale ਕਰਨੇ ਆ। ਦੋ ਹਜ਼ਾਰ ਪੰਜ ਮਾਡਲ ਆ ਆਹ ਸਿਟੀ ਸੌ, ਸਮਾਣਾ ਮਾਲਕ ਦਾ ਏਰੀਆ, ਰੇਟ ਅਠਾਰਾਂ ਹਜ਼ਾਰ ਰੁਪਈਆ। ਤੇ ਜਿਹੜਾ ਨੰਬਰ ਹੈ ਸੇਮ ਰਹੂਗਾ ਜੀ, ਏਰੀਆ ਵੀ ਸੇਮ ਰਹੂਗਾ, ਅਠਾਨਵੇਂ ਇੱਕ ਸੌ ਚੁਤਾਲੀ ਇਕਾਹਠ ਇੱਕ ਸੌ ਛਪੰਜਾ, ਨੰਬਰ ਸੇਮ ਰਹਿਣਗੇ ਜੀ। ਬਾਕੀ ਵਧੀਆ bullet ਆ, ਵਧੀਆ ਮੋਟਰਸਾਈਕਲ ਹੈ, ਸਾਰੀਆਂ ਗੱਡੀਆਂ ਵੀ ਬਹੁਤ ਵਧੀਆ ਹੈ। ਸਾਰਾ ਕੁਝ ਤੁਸੀਂ ਦੇਖ ਲਿਆ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਮੈਨੂੰ, ਕਮੈਂਟ ਕਰਿਓ ਜਰੂਰ। ਕੋਈ ਵੀ ਮਸ਼ੀਨਰੀ ਖਰੀਦਣੀ ਹੋਵੇ, ਮਾਲਕ ਦਾ ਨੰਬਰ ਆਪਾਂ ਦੇ ਹੀ ਦਿੱਤਾ ਜੀ, ਸਾਰੇ ਮਾਲਕਾਂ ਦੇ ਨੰਬਰ ਸਕਰੀਨ ਤੇ ਮਿਲ ਗਏ ਹੋਣਗੇ ਵਾਰੀ ਸਿਰ, ਤੇ ਗੱਲ ਆਪੇ ਕਰ ਲਿਓ ਜੀ। ਤੇ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ, ਲਾਈਕ ਸ਼ੇਅਰ ਜਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਓ। ਤੇ ਮਿਲਦੇ ਆ ਜਲਦੀ ਆਪਾਂ। ਤੇ ਕਿਸੇ ਨੇ ਐਡ ਕਰਵਾਉਣੀ ਆਪਣੇ ਕੋਲੇ ਭੇਜ ਕੇ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ ਜੀ।